ਜਿੱਥੇ ਇੱਕ ਪਾਸੇ ਕੈਨੇਡਾ ਵੱਲੋਂ ਪ੍ਰਵਾਸੀਆਂ ਨੂੰ ਵੱਡੇ ਝਟਕੇ ਦਿੱਤੇ ਜਾ ਰਹੇ ਨੇ, ਉੱਥੇ ਹੀ ਹੁਣ ਨਿਊਜ਼ੀਲੈਂਡ ਦੇ ਵੱਲੋਂ ਪ੍ਰਵਾਸੀਆਂ ਲਈ ਇੱਕ ਵੱਡੀ ਖੁਸ਼ਖਬਰੀ ਸਾਹਮਣੇ ਆਈ ਹੈ। ਨਿਊਜ਼ੀਲੈਂਡ ਦੇ ਇਮੀਗ੍ਰੇਸ਼ਨ ਪ੍ਰੋਸੈਸ ਨੂੰ ਬਿਹਤਰ ਕਰਦੇ ਹੋਏ ਵੀਜ਼ਾ ਨਿਯਮਾਂ ਦੇ ਵਿੱਚ ਮਹੱਤਵਪੂਰਨ ਬਦਲਾਅ ਕੀਤੇ ਨੇ। ਇਸ ਦਾ ਕਿੰਨਾ ਕੁ ਫਾਇਦਾ ਪ੍ਰਵਾਸੀਆਂ ਨੂੰ ਹੋਏਗਾ, ਤੁਹਾਨੂੰ ਦੱਸਦੇ ਹਾਂ ਕਿ ਇਹਨਾਂ ਬਦਲਾਵਾਂ ਦਾ ਉਦੇਸ਼ ਕਰਮਚਾਰੀਆਂ ਤੇ ਨੌਕਰੀ ਦੇਣ ਵਾਲਿਆਂ ਲਈ ਵਰਕ ਐਕਸਪੀਰੀਅੰਸ ਕ੍ਰਾਈਟੇਰੀਆ, ਵੇਤਨ ਐਡਜਸਟਮੈਂਟ ਦੇ ਮੀਦਾ ਵੀਜ਼ਾ ਮਿਆਦ ਦੇ ਆਯੋਜਨ ਨਾਲ ਇਮੀਗ੍ਰੇਸ਼ਨ ਪ੍ਰੋਸੈਸ ਨੂੰ ਸਰਲ ਬਣਾਉਣਾ ਹੈ। ਨਿਊਜ਼ੀਲੈਂਡ ਸਰਕਾਰ ਨੇ ਮਾਈਗ੍ਰੈਂਟਸ ਲਈ ਵਰਕ ਐਕਸਪੀਰੀਅੰਸ ਦੇ ਮਾਪਦੰਡ ਤਿੰਨ ਤੋਂ ਘਟਾ ਕੇ ਦੋ ਸਾਲ ਕਰ ਦਿੱਤੇ ਨੇ। ਇਸ ਕਦਮ ਨਾਲ ਹੁਨਰਮੰਦ ਲੋਕ ਨਿਊਜ਼ੀਲੈਂਡ ਵਿੱਚ ਆਸਾਨੀ ਦੇ ਨਾਲ ਰੁਜ਼ਗਾਰ ਲੱਭ ਸਕਣਗੇ। ਨਵੇਂ ਨਿਯਮ ਨਿਊਜ਼ੀਲੈਂਡ ਵਿੱਚ ਨੌਕਰੀ ਦੇ ਮੌਕੇ ਲੱਭ ਰਹੇ ਭਾਰਤੀ ਪ੍ਰਵਾਸੀਆਂ ਦੀ ਮਦਦ ਕਰਨਗੇ। ਨਿਊਜ਼ੀਲੈਂਡ ਨੇ ਹੁਣ ਸੀਜ਼ਨਲ ਵਰਕਰਸ ਲਈ ਦੋ ਨਵੇਂ ਰਸਤੇ ਦੀ ਪੇਸ਼ ਕੀਤੇ ਨੇ। ਤਜਰਬੇਕਾਰ ਸੀਜ਼ਨਲ ਵਰਕਰਸ ਦੇ ਤਿੰਨ ਸਾਲ ਦਾ ਮਲਟੀ ਐਂਟਰੀ ਵੀਜ਼ਾ ਤੇ ਘੱਟ ਕੁਸ਼ਲ ਲੇਬਰਸ ਲਈ ਸੱਤ ਮਹੀਨੇ ਦਾ ਸਿੰਗਲ ਐਂਟਰੀ ਵੀਜ਼ਾ ਦਿੱਤਾ ਹੈ। ਇਹ ਰਸਤੇ ਸੀਜ਼ਨਲ ਵਰਕਰਸ ਦੀਆਂ ਮੰਗਾਂ ਨੂੰ ਧਿਆਨ ਵਿੱਚ ਰੱਖ ਕੇ ਬਣਾਏ ਗਏ ਨੇ। ਇਸ ਤੋਂ ਇਲਾਵਾ ਮਾਨਤਾ ਐਕ੍ਰੈਡਿਟਡ ਇੰਟਰਪ੍ਰਾਈਜ਼ work visa ਤੇ ਸਪੈਸੀਫਿਕ ਪਰਵ ਪਰਪਸ work visa ਲਈ ਔਸਤਨ ਵੇਤਨ ਮਾਪਦੰਡ ਸਰਕਾਰ ਵੱਲੋਂ ਹਟਾ ਦਿੱਤੇ ਗਏ ਨੇ। ਨਵੇਂ ਨਿਯਮਾਂ ਤਹਿਤ ਹਾਲਾਂਕਿ ਨੌਕਰੀ ਦੇਣ ਵਾਲੇ ਨੌਕਰੀ ਦੇ ਮੌਕਿਆਂ ਨੂੰ ਪੋਸਟ ਕਰਨ ਤੇ ਭੂਮਿਕਾ ਤੇ ਸਥਾਨ ਲਈ ਬਾਜ਼ਾਰ ਦਰ ਅਨੁਸਾਰ ਤਨਖਾਹ ਦੀ ਪੇਸ਼ਕਸ਼ ਕਰ ਸਕਦੇ ਨੇ। ਉਹਨਾਂ ਨੇ ਹੁਣ ਪਹਿਲਾਂ ਤੋਂ ਨਿਰਧਾਰਤ ਤਨਖਾਹ ਮਾਪਦੰਡ ਨੂੰ ਪੂਰਾ ਕਰਨ ਦੀ ਲੋੜ ਨਹੀਂ ਹੈਗੀ। ਆਪਣੇ ਬੱਚਿਆਂ ਨੂੰ ਨਿਊਜ਼ੀਲੈਂਡ ਲਿਆਉਣ ਦੇ ਇੱਛੁਕ ਏ ਈ ਡਬਲਿਊ ਵੀ ਧਾਰਕਾਂ ਨੂੰ ਸਾਲਾਨਾ ਘੱਟ ਤੋਂ ਘੱਟ ਪਚਵੰਜਾ ਹਜ਼ਾਰ ਅੱਠ ਸੌ ਚੁਤਾਲੀ ਡਾਲਰ ਕਮਾਉਣਾ ਹੋਏਗਾ। ਇਹ ਘੱਟੋ ਘੱਟ ਸੀਮਾ ਦੋ ਹਜ਼ਾਰ ਉੱਨੀ ਤੋਂ ਨਹੀਂ ਬਦਲ ਨਹੀਂ ਬਦਲੀ ਗਈ। ਇਸ ਦਾ ਉਦੇਸ਼ ਇਹ ਯਕੀਨੀ ਬਣਾਉਣਾ ਹੈ ਕਿ ਮਾਈਗ੍ਰੈਂਟਸ ਪਰਿਵਾਰ ਦੇਸ਼ ਦੇ ਵਿੱਚ ਰਹਿੰਦੇ ਹੋਏ ਆਰਥਿਕ ਤੌਰ ਤੇ ਖੁਦ ਨੂੰ ਬਣਾਏ ਰੱਖ ਸਕੇ। ਇਸ ਤੋਂ ਇਲਾਵਾ ਨਿਊਜ਼ੀਲੈਂਡ ਨੇ ਉਹਨਾਂ ਸਾਰੀਆਂ ਨੌਕਰੀਆਂ ਲਈ ਦੋ ਸਾਲ ਦੀ ਵੀਜ਼ਾ ਮਿਆਦ ਨੂੰ ਤਿੰਨ ਸਾਲ ਤੱਕ ਵਧਾ ਦਿੱਤਾ ਹੈ, ਜੋ ਆਸਟ੍ਰੇਲੀਆਈ ਤੇ ਨਿਊਜ਼ੀਲੈਂਡ ਮਾਨਕ ਵਰਗੀਕਰਨ ਸਕਿੱਲ ਪੱਧਰ ਚਾਰ ਜਾਂ ਪੰਜ ਦੇ ਅੰਦਰ ਹੁੰਦੇ ਨੇ। ਦੋ ਸਾਲ ਦੇ ਵੀਜ਼ਾ ਦੇ ਨਾਲ ਹੁਣ ਇਹਨਾਂ ਨੌਕਰੀਆਂ ਦੇ ਵਿੱਚ ਮੌਜੂਦਾ ਕਰਮਚਾਰੀਆਂ ਜੋ ਲੋੜਾਂ ਨੂੰ ਪੂਰੀਆਂ ਕਰਦੇ ਹਨ, ਇੱਕ ਸਾਲ ਦੇ ਵਿਸਤਾਰ ਦੀ ਮੰਗ ਕਰ ਸਕਦੇ ਨੇ। ਰੁਜ਼ਗਾਰਦਾਤਿਆਂ ਨੂੰ ਹੁਣ ਹੁਨਰ ਪੱਧਰ ਚਾਰ ਜਾਂ ਪੰਜ ਲਈ ਭਰਤੀ ਕਰਨ ਵੇਲੇ ਕੰਮ ਅਤੇ ਆਮਦਨ ਦੀ ਇੱਕੀ ਦਿਨ ਦੀ ਲਾਜ਼ਮੀ ਭਰਤੀ ਦੀ ਮਿਆਦ ਦੀ ਪਾਲਣਾ ਕਰਨ ਦੀ ਲੋੜ ਨਹੀਂ ਹੈਗੀ। ਉਹਨਾਂ ਨੂੰ ਇਹ ਦਿਖਾਉਣ ਲਈ ਸਿਰਫ ਇਸ਼ਤਿਹਾਰ ਦੇਣ ਅਤੇ ਯੋਗਤਾ ਪ੍ਰਾਪਤ ਬਿਨੈਕਾਰਾਂ ਦੀ ਇੰਟਰਵਿਊ ਕਰਨ ਦੀ ਵੀ ਲੋੜ ਹੁੰਦੀ ਹੈ ਕਿ ਉਹ ਸਥਾਨਕ ਪੱਧਰ ਤੇ ਕਿਰਾਏ ਤੇ ਲੈਣ ਦੀ ਕੋਸ਼ਿਸ਼ ਕਰ ਰਹੇ ਨੇ। ਸਰਕਾਰ ਦੇ ਨਿਰਮਾਣ ਉਦਯੋਗ ਵਿੱਚ ਵਰਕਰਸ ਦੀ ਕਮੀ ਨੂੰ ਦੂਰ ਕਰਨ ਲਈ ਕੁਝ ਭੂਮਿਕਾਵਾਂ ਲਈ ਘਰੇਲੂ ਮਾਪਦੰਡ ਨੂੰ ਪੈਂਤੀ ਫੀਸਦੀ ਤੋਂ ਘਟਾ ਕੇ ਪੰਦਰਾਂ ਫੀਸਦੀ ਕਰ ਦਿੱਤਾ ਗਿਆ ਹੈ ਅਤੇ ਇਸ ਨਾਲ ਖੇਤਰ ਦੀਆਂ ਕੰਪਨੀਆਂ ਤੇ ਵਰਕਰਸ ਦੀ ਕਮੀ ਨੂੰ ਦੂਰ ਕਰਨਾ ਆਸਾਨ ਹੋ ਗਿਆ ਹੈ। ਤਾਂ ਇਹਨਾਂ ਬਦਲਾਵਾਂ ਦੇ ਕਾਰਨ ਜਿਹੜੇ ਲੋਕ ਜਾਂਦੇ ਨੇ ਨਿਊਜ਼ੀਲੈਂਡ ਵਿੱਚ, ਕਿਉਂਕਿ ਉੱਥੇ ਬਹੁਤ ਸਾਰੇ ਲੋਕ ਅਜਿਹੇ ਨੇ ਜਿਹੜੇ work permit ਤੇ ਜਾਂਦੇ ਨੇ, ਉੱਥੇ ਕੰਮ ਕਰਨਾ ਚਾਹੁੰਦੇ ਨੇ। ਕੁਝ ਕੰਪਨੀਆਂ ਵੱਲੋਂ ਜਿਹੜੇ ਨਿਯਮਾਂ ਹੁੰਦੇ ਨੇ ਕਿ ਕਿੰਨੇ ਘੰਟੇ ਉਹ ਕੰਮ ਕਰ ਸਕਦੇ ਨੇ, ਤਾਂ ਉਹਨਾਂ ਨੂੰ ਕਿੰਨਾ ਵੇਤਨ ਮਿਲੇਗਾ, ਉਸ ਮੁਤੱਲਕ ਜਿਹੜੀਆਂ ਬਹੁਤ ਸਾਰੀਆਂ ਦਿੱਕਤਾਂ ਆਉਂਦੀਆਂ ਸੀਗੀਆਂ ਉੱਧਰ ਜਾ ਕੇ ਪ੍ਰਵਾਸੀਆਂ ਨੂੰ, ਤਾਂ ਹੁਣ ਉਹ ਦਿੱਕਤਾਂ ਦਾ ਸਾਹਮਣਾ ਨਹੀਂ ਕਰਨਾ ਪਏਗਾ, ਕਿਉਂਕਿ ਇਹ ਜਿਹੜਾ ਬਦਲਾਅ ਕੀਤੇ ਗਏ ਨੇ, ਇਹਨਾਂ ਬਦਲਾਵਾਂ ਦੇ ਵਿੱਚ ਇਹ ਸਪਸ਼ਟ ਬਣਾਉਣਾ ਹੈ ਕਿ ਜਿਹੜੇ ਉੱਧਰ ਕਹਿ ਲਈਏ ਕਿ ਕੰਮ ਦੇਣ ਵਾਲੇ ਲੋਕ ਨੇ, ਜਿਨ੍ਹਾਂ ਕੋਲ ਫਰਮਾਂ ਨੇ, ਕੰਪਨੀਆਂ ਨੇ ਜਾਂ ਰੁਜ਼ਗਾਰ ਦੇਣ ਦੇ ਮੌਕੇ ਨੇ, ਤਾਂ ਉਹ ਲੋਕ ਨੇ ਜਿਹੜੇ ਆਸਾਨੀ ਦੇ ਨਾਲ ਆਪਣੇ ਵਰਕਰਾਂ ਨੂੰ ਲੱਭ ਸਕਣਗੇ ਤੇ ਜਿਹੜੇ ਉੱਧਰ ਕੰਮ ਕਰਨਾ ਚਾਹੁੰਦੇ ਆ ਜਾ ਕੇ, ਉਹਨਾਂ ਨੂੰ ਵੀ ਕੋਈ ਵੱਡੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਏਗਾ। ਉਹਨਾਂ ਨੂੰ ਪੈਸੇ ਕਮਾਉਣ ਵਿੱਚ ਜਾਂ ਹੋਰ ਕੰਮਕਾਰ ਲੱਭਣ ਦੇ ਵਿੱਚ ਕੋਈ ਦਿੱਕਤ ਨਹੀਂ ਆਏਗੀ ਤੇ ਸਰਕਾਰ ਵੱਲੋਂ ਜਿਹੜੇ ਨਿਯਮਾਂ ਦੇ ਵਿੱਚ ਬਦਲਾਅ ਕੀਤਾ ਗਿਆ ਹੈ। ਦਿਓ ਇਜਾਜ਼ਤ, ਧੰਨਵਾਦ।